ਗਗਨ, ਉਹ ਗਗਨ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕੀ ਹੋ ਗਿਆ?
ਕੁਛ ਨਹੀਂ, ਉਹ ਮੇਰਾ ਸੌਰੀ ਧਿਆਨ ਕਿਸੇ ਪਾਸੇ ਹੋਰ ਸੀਗਾ।
ਅੱਛਾ, ਤੇ ਮੈਂ ਤਾਂ ਜੇ ਹੁਣ ਤੇਰੇ ਸਾਹਮਣੇ ਤਾਂ ਆ ਕੇ ਬੈਠਾ, ਤਾਂ ਹੀ ਤਾਂ ਪੁੱਛੀ ਜਾਂਦਾ ਵੀ ਕੀ ਗੱਲ ਹੋ ਗਈ।
ਤੁਸੀਂ ਕਦੋਂ ਆਏ? ਅੱਛਾ, ਤੇ ਉਹ ਬਾਹਰ ਹੀ ਬੈਠੀ ਆ?
ਉਹ ਤਾਂ ਬਾਹਰ ਹੀ ਬੈਠੀ ਹੈ। ਤੇ ਤੂੰ ਮੈਨੂੰ ਦੱਸ, ਤੈਨੂੰ ਕਿੰਨਾ ਕੁ ਟਾਈਮ ਹੋ ਗਿਆ ਤੇ ਮੈਨੂੰ ਫੋਨ ਕਰ ਦੇਣਾ ਸੀਗਾ।
ਅੱਛਾ। ਨਹੀਂ ਵੀਰੇ, ਮੈਂ ਤਾਂ ਆਪ ਹੀ ਆ ਗਈ ਸੀਗੀ।
ਲੈ, ਮੈਂ ਤਾਂ ਆਪ ਰਾਜੂ ਨਾਲ ਸ਼ਹਿਰ ਗਿਆ ਹੋਇਆ ਸੀ, ਮੈਨੂੰ ਐ ਸੀ ਕੀ ਹੈ, ਚੱਲ ਤੂੰ ਮੈਨੂੰ ਫੋਨ ਕਰ ਦੇ, ਮੈਂ ਆਉਣ ਲੱਗਿਆ ਨਾਲ ਲੈ ਆਵਾਂ ਤੈਨੂੰ।
ਵੀਰੇ, ਤੈਨੂੰ ਇੱਕ ਗੱਲ ਪੁੱਛਾਂ?
ਹਾਂ ਪੁੱਛ।
ਤੇਰਾ ਐਡਾ ਜਿਗਰਾ ਕਦੋਂ ਤੋਂ ਹੋ ਗਿਆ, ਤੂੰ ਆਪਣੀ ਭੈਣ ਤੋਂ ਵੀ ਗੱਲਾਂ ਲੁਕਾਉਣ ਲੱਗ ਗਿਆ?
ਮੈਂ ਗੱਲਾਂ ਲੁਕਾਉਣ ਲੱਗਿਆ ਭੈਣੇ? ਮੈਂ ਕੀ ਗੱਲ ਲੁਕੋਲੀ ਤੇਰੇ ਤੋਂ?
ਵੀਰੇ, ਤੂੰ ਇੱਕ ਨਸ਼ੇ ਵਾਲੀ ਕੁੜੀ ਨੂੰ ਘਰੇ ਰੱਖ ਰੱਖਿਆ।
ਉਹ ਅੱਛਾ, ਉਹਦੀ।
ਤੈਨੂੰ ਪਤਾ ਆ ਜਵਾਨਾ ਕਿਹੋ ਜਿਹਾ, ਜੇ ਕੋਈ ਤੇਰੇ ਤੇ ਉਲਟਾ ਸਿੱਧਾ ਐਲੀਗੇਸ਼ਨ ਲਾ ਦਿੰਦੀ ਫੇਰ?
ਭੈਣੇ ਦੇਖ, ਮੈਨੂੰ ਸਭ ਗੱਲ ਦਾ ਪਤਾ ਹੈਗਾ, ਪਰ ਜੇ ਉਸ ਟਾਈਮ ਮੈਂ ਉਹ ਕੁੜੀ ਨੂੰ ਨਾ ਲੈ ਕੇ ਆਉਂਦਾ ਨਾ ਘਰੇ, ਤਾਂ ਉਹਨੇ ਗੱਡੀ ਥੱਲੇ ਆ ਕੇ ਮਰ ਜਾਣਾ ਸੀਗਾ।
ਵੀਰੇ, ਅੱਜ ਕੱਲ ਨਾ ਲੋਕ ਬਹੁਤ ਤਰ੍ਹਾਂ ਦੇ ਨੇ। ਮੈਂ ਤੈਨੂੰ ਦੱਸਾਂ, ਜਿਉਂਦੇ ਜੀ ਤਾਂ ਬੰਦਾ ਕੱਖ ਦਾ ਨਹੀਂ ਹੁੰਦਾ, ਮਰਿਆ ਤਾਂ ਲੱਖਾਂ ਦਾ ਬਣ ਜਾਂਦਾ। ਇਹ ਅੱਜ ਕਹਿੰਦੀ ਆ ਮੇਰਾ ਕੋਈ ਹੈ ਨਹੀਂਗਾ, ਕੱਲ ਨੂੰ ਸਾਰੇ ਆ ਕੇ ਖੜ ਜਾਣਗੇ ਇਹਦੇ।
ਦੇਖ ਭੈਣੇ, ਤੈਨੂੰ ਪਤਾ ਹੈਗਾ ਮੇਰੀ ਡਿਊਟੀ ਪੁਲਿਸ 'ਚ ਹੈਗੀ, ਮੇਰਾ ਵੀ ਨਿੱਤ ਨਵੇਂ ਬੰਦਿਆਂ ਨਾਲ ਵਾਹ ਪੈਂਦਾ। ਮੈਂ ਸ਼ਕਲ ਦੇਖ ਕੇ ਦੱਸ ਦਿੰਦਾ ਵੀ ਕਿਹੜਾ ਬੰਦਾ ਕਿਹੋ ਜਿਹਾ ਤੇ ਕਿਹੜਾ ਕਿਹੋ ਜਿਹਾ ਹੈਗਾ।
ਵੀਰੇ ਨਹੀਂ, ਹਰ ਇੱਕ ਬੰਦੇ ਨੂੰ ਨਹੀਂ ਪਰਖਿਆ ਜਾਂਦਾ ਹੁੰਦਾ ਗਾ। ਨਾਲੇ ਤੇਰੇ ਤੋਂ ਬਿਨਾਂ ਮੇਰਾ ਹੈ ਹੀ ਕੌਣ? ਤੂੰ ਐਡੀ ਗਲਤੀ ਕਿਵੇਂ ਕਰ ਲਈ ਵੀਰੇ? ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਦੇਖ ਭੈਣੇ, ਉਹਨੂੰ ਹੁਣ ਤਿੰਨ ਚਾਰ ਦਿਨ ਹੋ ਗਏ, ਬੰਦੇ ਦਾ ਤਾਂ ਕਹਿੰਦੇ ਘੰਟੇ 'ਚ ਪਤਾ ਲੱਗ ਜਾਂਦਾ ਹੁੰਦਾ, ਪਰ ਤਿੰਨ ਚਾਰ ਦਿਨਾਂ ਦੇ ਵਿੱਚ ਜਿਹੜੀ ਹਾਲਤ ਉਹਦੀ ਮੈਂ ਦੇਖਦਾ ਹੈਗਾ, ਜੇ ਤੂੰ ਇੱਥੇ ਹੁੰਦੀ ਸ਼ਾਇਦ ਤੂੰ ਵੀ ਇਹ ਗੱਲ ਨੂੰ ਸਮਝ ਜਾਂਦੀ। ਬਾਕੀ ਸਿਰੇ ਬੰਦਾ ਜਿਹੜਾ ਮਰਨ ਵਾਲਾ ਕਦਮ ਚੱਕ ਸਕਦਾ ਹੈਗਾ, ਉਹ ਕੋਈ ਚਲਾਕ ਬੰਦਾ ਤਾਂ ਨਹੀਂ ਚੱਕ ਸਕਦਾ। ਉਹ ਤਾਂ ਜਾਂ ਤਾਂ ਜਿਹਦੇ ਦਿਲ ਤੇ ਲੱਗੀ ਹੋਊ ਉਹ ਜਾਣਦਾ ਹੈਗਾ, ਤੇ ਜਾਂ ਜੰਮਾ ਬੰਦਾ ਜਿਹੜਾ ਅੰਦਰੋਂ ਟੁੱਟ ਜੇ, ਉਹੀ ਇਹੋ ਜਿਹਾ ਕਦਮ ਚੱਕਦਾ ਹੁੰਦਾ।
ਵੀਰੇ ਮੈਂ ਸਮਝਦੀ ਆ ਵੀਰੇ, ਸਾਰੀਆਂ ਗੱਲਾਂ ਸਮਝਦੀ ਆ, ਪਰ ਲੋਕਾਂ ਦਾ ਮੂੰਹ ਥੋੜੋ ਨਾ ਫੜ ਲੈਣਾ ਗਾ।
ਉਹ ਤਾਂ ਗੱਲ ਠੀਕ ਹੈ ਤੇਰੀ ਭੈਣੇ, ਪਰ ਮੈਂ ਕਰਦਾ ਵੀ ਕੀ, ਮਜਬੂਰੀ ਦੇ ਵਿੱਚ ਮੈਂ ਉਹਨੂੰ ਲੈ ਕੇ ਆਉਣਾ ਪਿਆ। ਉਹਨੇ ਨਹੀਂ ਕਿਹਾ ਸੀਗਾ, ਕਹਿੰਦੀ ਨਾ ਤਾਂ ਮੈਂ ਉਹਦੇ ਪੇਕੇ ਜਾ ਸਕਦੀ ਹਾਂ, ਨਾ ਕਹਿੰਦੀ ਹੁਣ ਮੈਂ ਆਪਦੇ ਸਹੁਰੇ ਜਾਵਾਂ। ਤੈਨੂੰ ਪਤਾ ਹੈਗਾ ਜਦੋਂ ਉਹ ਮਰਨ ਵਾਲਾ ਕਦਮ ਚੱਕੀ ਜਾਂਦੀ ਹੈ, ਅੱਖੀਂ ਦੇਖ ਕੇ ਤਾਂ ਕਹਿੰਦੇ ਚਾਹ ਚ ਮੱਖੀ ਨਹੀਂ ਪੀਤੀ ਜਾਂਦੀ ਹੁੰਦੀ। ਤੇ ਜਦੋਂ ਇੰਨਾ ਪਤਾ ਹੈਗਾ ਵੀ ਮੇਰੇ ਸਾਹਮਣੇ ਉਹ ਮਰਨ ਚੱਲੀ ਹੈ, ਜੇ ਉੱਥੇ ਵੀ ਮੈਂ ਉਹਨੂੰ ਛੱਡ ਕੇ ਆ ਜਾਂਦਾ ਵੀ ਮਰਦੀ ਹੈ ਤਾਂ ਪਰੇ ਮਰਨ ਦੇ, ਤਾਂ ਫਿਰ ਇਦੋਂ ਵੱਡੀ ਗੱਲ ਤਾਂ ਕੀ ਹੋਣੀ ਸੀ? ਸਾਰੀ ਉਮਰ ਮੈਨੂੰ ਪਛਤਾਵਾ ਰਹਿਣਾ ਸੀਗਾ ਵੀ ਸ਼ਾਇਦ ਪਤਾ ਨਹੀਂ ਮੈਂ ਉਹਨੂੰ ਲੈ ਕੇ ਨਹੀਂ ਆਇਆ ਤਾਂ ਕਰਕੇ ਉਹਨੇ ਇਹ ਕਦਮ ਚੱਕਿਆ।
ਪਰ ਵੀਰੇ, ਤੂੰ ਪਤਾ ਕੀਤਾ ਵੀ ਇਹ ਕੌਣ ਹੈ, ਕੋਈ ਇਹਦੇ ਅੱਗੇ ਪਿੱਛੇ?
ਸਭ ਕੁਝ ਪਤਾ ਕਰ ਲਿਆ ਭੈਣੇ ਮੈਂ, ਤਿੰਨ ਦਿਨਾਂ ਦੇ ਵਿੱਚ ਮੈਂ ਕੱਲੀ ਕੱਲੀ ਗੱਲ ਦਾ ਪਤਾ ਕਰ ਲਿਆ। ਇਹ ਗੱਲ ਸੱਚੀ ਹੈ ਵੀ ਇਹ ਨਸ਼ਾ ਕਰਦੀ ਹੈਗੀ, ਇਹਦੇ ਘਰ ਵਾਲੇ ਨੇ ਇਹਨੂੰ ਘਰੋਂ ਕੱਢਿਆ ਹੈਗਾ।
ਅੱਛਾ।
ਪਰ ਇਹ ਨਸ਼ਾ ਜਿਹੜਾ ਕਰਦੀ ਹੈ, ਇਹਨੂੰ ਨਸ਼ਾ ਕਰਾਉਣ ਦੇ ਪਿੱਛੇ ਜਿਹੜੀ ਕੁੜੀ ਸੀਗੀ, ਪਹਿਲਾਂ ਤਾਂ ਉਹਨੂੰ ਹਿਰਾਸਤ ਵਿੱਚ ਲਿਆ ਗਿਆ ਹੈਗਾ।
ਹਮ, ਅੱਛਾ ਵੀਰੇ।
ਤੇ ਇਹਦਾ ਤਾਂ ਚੱਲ ਇਹ ਸੀਗਾ ਕਿ ਇਹ ਕਿਹੜਾ ਨਸ਼ਾ ਵੇਚਦੀ ਸੀ, ਇਹ ਤਾਂ ਖੁਦ ਕਰਦੀ ਸੀ। ਜੇ ਨਸ਼ਾ ਵੇਚਦੀ ਹੁੰਦੀ ਤਾਂ ਸ਼ਾਇਦ ਅੱਜ ਵੀ ਉਹਦੇ ਨਾਲ ਨੂੰ ਇਹ ਜੇਲ੍ਹ 'ਚ ਹੋਣਾ ਸੀਗਾ ਇਹਨੇ।
ਪਰ ਵੀਰੇ, ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਨਾ, ਕੁੜੀਆਂ ਆਪ ਤਾਂ ਵਿਗੜੀਆਂ ਨੇ, ਦੂਜਿਆਂ ਦੀ ਜ਼ਿੰਦਗੀ ਕਾਹਤੋਂ ਖਰਾਬ ਕਰਦੀਆਂ ਨੇ ਭਲਾ?
ਪੈਸਾ।
ਕਿੱਡੀ ਸੋਹਣੀ ਸੁਨੱਖੀ ਕੁੜੀ ਹੈ, ਕਿਵੇਂ ਹਨਾ ਜ਼ਿੰਦਗੀ ਖਰਾਬ। ਪਰ ਵੀਰੇ, ਤੈਨੂੰ ਕੀ ਲੱਗਦਾ ਇਹ ਚਿੱਟਾ ਛੱਡ ਦੂਗੀ?
ਜਿਹੜੇ ਹਿਸਾਬ ਨਾਲ ਮੈਂ ਗੱਲਬਾਤ ਕਰੀ ਹੈਗੀ ਸੈਂਟਰ ਵਾਲੇ ਨਾਲ, ਉਹ ਤਾਂ ਕਹਿੰਦੇ ਵੀ ਨਸ਼ਾ ਛੁਡਾ ਦਿਆਂ।
ਵੀਰੇ ਸੈਂਟਰ ਕੀ ਕਹਿ ਰਿਹਾ ਹੈ ਤੂੰ? ਸੈਂਟਰਾਂ 'ਚ ਜਾ ਕੇ ਤਾਂ ਵੱਧ ਲੱਗਦੇ ਨੇ, ਤੈਨੂੰ ਪਤਾ ਹੈ। ਇਹ ਸੈਂਟਰਾਂ ਕਰਕੇ, ਸੈਂਟਰਾਂ ਦਾ ਤਾਂ ਇੱਕ ਨਾਮ ਹੈ, ਸੈਂਟਰਾਂ ਵਾਲੇ ਤਾਂ ਆਪਦਾ ਬਸ ਕਮਿਸ਼ਨ ਹੁੰਦਾ ਉਹਨਾਂ ਦਾ, ਉਹ ਮਿਲੀ ਜਾਂਦਾ, ਸਭ ਕੁਝ ਮਿਲਦਾ ਵੀਰੇ ਉੱਥੇ।
ਉਹ ਨਹੀਂ ਨਹੀਂ ਭੈਣੇ, ਮੈਂ ਇਹਨੂੰ ਸੈਂਟਰ ਦੇ ਵਿੱਚ ਭੇਜਣ ਦੀ ਨਹੀਂ ਗੱਲ ਕਰ ਰਿਹਾ। ਜਿਹੜਾ ਮੁੰਡਾ ਸੈਂਟਰ ਦੇ ਵਿੱਚ ਲੱਗਿਆ ਹੋਇਆ, ਉਹ ਮੇਰੀ ਜਾਣ ਪਛਾਣ ਦਾ ਹੈ, ਖਾਸ ਹੈ। ਉਹਨੇ ਕਿਹਾ, ਕਹਿੰਦਾ ਵੀ ਸੈਂਟਰ 'ਚ ਇਹਨੂੰ ਨਾ ਭੇਜੋ, ਦਵਾਈਆਂ ਕਹਿੰਦਾ ਸਾਡੇ ਕੋਲੇ ਦੋਵੇਂ ਹੁੰਦੀਆਂ ਨੇ, ਨਸ਼ਾ ਛੁਡਾਉਣ ਵਾਲੀਆਂ ਵੀ ਤੇ ਨਸ਼ਾ ਵਧਾਉਣ ਵਾਲੀਆਂ ਵੀ। ਕਹਿੰਦਾ ਤੁਸੀਂ ਇਹ ਤੋਂ ਚੰਗਾ ਇਹ ਹੋਊ ਇਹਨੂੰ ਆਪਦੇ ਘਰ 'ਚ ਰੱਖੋ, ਤੇ ਕਹਿੰਦਾ ਮੈਂ ਤੁਹਾਨੂੰ ਪਰਦੇ ਨਾਲ ਦਵਾਈ ਭੇਜਦਾ ਰਹੂੰਗਾ।
ਹਾਂ ਵੀਰੇ। ਨਹੀਂ ਵੀਰੇ, ਆਪਾਂ ਇਹਨੂੰ ਕੋਈ ਦਵਾਈ ਨਹੀਂ ਦਿੰਦੇ, ਜੇ ਤੂੰ ਮੇਰੀ ਮੰਨੇ ਨਾ, ਆਪਾਂ ਇਹਨੂੰ ਖੁਰਾਕ ਖਵਾਉਣੇ ਆ। ਆਹੀ ਹੈ। ਚੱਲ ਪਹਿਲਾਂ ਤਾਂ ਵੀਰੇ ਤੂੰ ਕੱਲਾ ਸੀਗਾ ਹਨਾ, ਚੱਲ ਕੁੜੀ ਦਾ ਨਹੀਂ ਭੇਤ ਸੀ, ਹੁਣ ਮੈਂ ਹੈਗੀ ਆ ਨਾ, ਮੈਂ ਇਹਨੂੰ ਆਪੇ ਸੰਭਾਲ ਲਿਆ ਕਰੂੰਗੀ, ਮਾਲਿਸ਼ ਮੂਲਿਸ਼ ਕਰੂੰਗੀ ਨਾ, ਠੀਕ ਹੋ ਜਾਊਗੀ।
ਹੂੰ।
ਇਹਨੂੰ ਮੈਂ ਹਲਦੀ ਵਾਲਾ ਦੁੱਧ ਦੇ ਕੇ ਹਟੀ ਆ, ਹੁਣ ਤਾਂ ਥੋੜੀ ਸੈੱਟ ਆ ਗਈ।
ਠੀਕ ਹੈ।
ਕਹਿੰਦੀ ਮੇਰੇ ਹੱਡ ਪੈਰ ਦੁਖਦੇ ਨੇ। ਆ ਚੰਦਰਾ ਨਸ਼ਾ ਪਤਾ ਨਹੀਂ ਚਲਾਇਆ ਕਿਹਨੇ ਆ, ਲੱਖਾਂ ਹੀ ਕੁੜੀਆਂ ਮੁੰਡਿਆਂ ਦੀ ਜ਼ਿੰਦਗੀ ਖਰਾਬ ਕਰਤੀ ਇਹਨੇ।
ਵੈਸੇ ਨਾ ਮੈਂ ਕੁਛ ਦਵਾਈ ਲਿਆ ਕੇ ਰੱਖੀ ਹੋਈ ਹੈ ਇਹਦੇ ਵਾਸਤੇ ਉੱਥੋਂ, ਤੇ ਉਹ ਕਹਿੰਦਾ ਵੀ ਜਦੋਂ ਤੋੜ ਲੱਗੇ ਉਹ ਦੇ ਦਿਆ ਕਰੋ, ਉਹਦੇ ਨਾਲ ਨਸ਼ਾ ਤਾਂ ਨਹੀਂ ਹੁੰਦਾ ਇਹਨੂੰ, ਪਰ ਨੀਂਦ ਜ਼ਰੂਰ ਆ ਜਾਇਆ ਕਰੂ ਉਹਨਾਂ ਟਾਈਮ।
ਵੀਰੇ, ਜੇ ਨਸ਼ੇ ਨੂੰ ਦੇਖੀ ਮਾਤ ਪਾਉਣ ਵਾਲੀ ਦਵਾਈ, ਉਹ ਕਿੰਨੀ ਜ਼ਿਆਦਾ ਤੇਜ਼ ਹੋਊ, ਇੱਕ ਚਿੱਟੇ ਨੂੰ ਛੁਡਾਉਣ ਵਾਲੀ ਉਹ ਤਾਂ ਉਹ ਤੋਂ ਵੀ ਵੱਡਾ ਨਸ਼ਾ ਦਵਾਈ ਦੇਣੀ। ਜਿੰਨੀ ਹੋ ਸਕਦੀ ਇਹਨੂੰ ਘੱਟ ਦਵਾਈ ਦਈਏ ਆਪਾਂ। ਜੇ ਆਪਾਂ ਇਹਨੂੰ ਸਮਾਉਣਾ ਹੀ ਆ ਕੱਲਾ, ਬਸ ਇਹ ਸੁੱਤੀ ਰਿਹਾ ਕਰੂਗੀ ਵੀਰੇ ਉਹਦੇ ਨਾਲ, ਇਹ ਤਾਂ ਏਦੋਂ ਵੀ ਇਹਦਾ ਦਿਮਾਗ ਨਾ ਜਿਹੜਾ ਡੈਮੇਜ ਹੋ ਜਾਊਗਾ।
ਚੱਲ ਭੈਣੇ, ਇਹ ਗੱਲ ਦਾ ਤਾਂ ਮੇਰੇ ਨਾਲੋਂ ਜ਼ਿਆਦਾ ਤੈਨੂੰ ਪਤਾ, ਕਿਉਂਕਿ ਡਾਕਟਰ ਦੀ ਸਟੱਡੀ ਤਾਂ ਤੂੰ ਕਰ ਰਹੀ ਹੈਗੀ। ਚੱਲ ਜਿਵੇਂ ਤੂੰ ਕਹਿੰਦੀ ਹੈ ਉਵੇਂ ਦੇਖ ਲਈ, ਬਾਕੀ ਸਿਰੇ ਹੁਣ ਤੂੰ ਘਰੇ ਹੋਇਆ ਕਰਨਾ, ਤੂੰ ਆਪਦੇ ਹਿਸਾਬ ਨਾਲ ਜਿਵੇਂ ਤੈਨੂੰ ਸਹੀ ਲੱਗਦਾ ਨਾ ਉਵੇਂ ਕਰ ਲਈ ਹੁਣ।
ਹਾਂ ਵੀਰੇ, ਮੈਂ ਕਹਿੰਦੀ ਹਾਂ ਵਾਹਿਗੁਰੂ ਕਰਕੇ ਨਾ ਪਰਮਾਤਮਾ ਇਹਦਾ ਇਹ ਦੁੱਖ ਕੱਟਿਆ ਜਾਵੇ। ਸੱਚੀ ਇਹ ਤਾਂ ਨਾ ਕਿਸੇ ਬਿਮਾਰੀ ਨਾਲੋਂ ਘੱਟ ਨਹੀਂ ਹੈਗਾ ਗਾ ਰੋਗ। ਕਿੱਥੋਂ ਚੰਦਰੇ ਲੱਗ ਗਏ ਸਾਡੇ ਸਮਾਜ ਦੀਆਂ ਕੁੜੀਆਂ ਨੂੰ, ਕੀ ਹੋਇਆ ਪਿਆ ਗਾ। ਪਹਿਲਾਂ ਤਾਂ ਮੁੰਡੇ ਹੀ ਕਰਦੇ ਸੀ ਸਗੋਂ ਵੀਰੇ, ਪਹਿਲਾਂ ਹੁੰਦਾ ਸੀਗਾ, ਦੇਖ ਲੈ ਕਿੰਨੀਆਂ ਸਿਆਣੀਆਂ ਹੁੰਦੀਆਂ ਸੀ ਕੁੜੀਆਂ, ਕਿਹਨੂੰ ਪਤਾ ਹੁੰਦਾ ਸੀ ਨਸ਼ੇ ਦਾ। ਮੁੰਡੇ ਦਾਰੂ ਪੀ ਲੈਂਦੇ ਸੀ, ਭੁੱਕੀਆਂ ਫੀਮਾਂ ਖਾਂਦੇ ਸੀਗੇ, ਉਹ ਚੱਲ ਕਮ ਸੇ ਕਮ ਕੰਮ ਤਾਂ ਕਰਦੇ ਸੀ ਖੇਤੀ ਦਾ। ਆਹ ਤਾਂ ਨਾ ਜਮੀ ਜ਼ਿੰਦਗੀ ਖਰਾਬ ਹੋ ਗਈ। ਇੰਨੀ ਵਧੀਆ ਸਿਹਤ, ਐਡੀ ਸੋਹਣੀ ਸੁਨੱਖੀ ਕੁੜੀ ਆ, ਮੈਂ ਤਾਂ ਵੇਖ ਕੇ ਆਪ ਉਦੋਂ ਦੀ ਇਹਦੇ ਬਾਰੇ ਹੀ ਸੋਚੀ ਜਾਂਦੀ ਹਾਂ।
ਉਹੀ ਤਾਂ ਗੱਲ ਹੈ ਜੀ।
ਨਾ ਇਹਦੇ ਘਰ ਵਾਲੇ ਨੂੰ ਇਹਦਾ ਸਾਥ ਦੇਣ ਦੀ ਬਜਾਏ ਇਹਨੂੰ ਘਰੋਂ ਕੱਢਤਾ ਵਿਚਾਰੀ ਨੂੰ। ਗਲਤ ਗੱਲ ਹੈ ਵੀਰੇ ਇਹ।
ਕਈ ਵਾਰੀ ਬੰਦਾ ਜਿਹੜਾ ਕੁਛ ਸੋਚੀ ਬੈਠਾ ਹੁੰਦਾ ਹੈਗਾ, ਉਹ ਉਹਨੂੰ ਨਹੀਂ ਮਿਲਦਾ ਹੁੰਦਾ ਹੈਗਾ।
ਸਹੀ ਗੱਲ ਹੈ ਵੀਰੇ।
ਕੀ ਪਤਾ ਉਹਨੇ ਇਹਦੇ ਤੋਂ ਕੀ ਉਮੀਦਾਂ ਲਾਈਆਂ ਹੋਣਗੀਆਂ, ਤੇ ਜਦੋਂ ਬੰਦੇ ਨੂੰ ਇੱਕਦਮ ਇਹ ਗੱਲ ਦਾ ਪਤਾ ਲੱਗਿਆ, ਗੁੱਸੇ ਦੇ ਵਿੱਚ ਬ- ਬੰਦਾ ਇਹੋ ਜਿਹਾ ਕਦਮ ਚੱਕ ਲੈਂਦਾ ਹੁੰਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਛਤਾਵਾ ਤਾਂ ਕੀ ਪਤਾ ਉਹਨੂੰ ਵੀ ਮਗਰੋਂ ਹੋਇਆ ਹੋਵੇ ਇਸ ਗੱਲ ਦਾ।
ਸਹੀ ਗੱਲ ਹੈ।
ਚਲੋ ਉਹ ਗੱਲਾਂ ਛੱਡ, ਤੂੰ ਮੈਨੂੰ ਐਂ ਦੱਸ, ਕੁਛ ਖਾ ਪੀ ਲਿਆ ਕੇ ਕਿ ਨਾ?
ਹਾਂ ਬਸ ਵੀਰੇ, ਮੈਂ ਰੋਟੀ ਬਣਾਉਣੀ ਹੈ, ਤੂੰ ਦੱਸ, ਤੂੰ ਰੋਟੀ ਖਾਣੀ ਹੈ?
ਚੱਲ ਤੂੰ ਬਣਾ ਲਾ, ਮੈਂ ਵੀ ਫਿਰ ਹੱਥ ਪੈਰ ਧੋਇਆ ਮੈਂ ਜਾ ਕੇ। ਆ ਜਾ।
ਹਾਂ ਠੀਕ ਹੈ ਵੀਰੇ।
ਮੰਮੀ ਦਾ ਕੀ ਹਾਲ ਹੋਊਗਾ? ਮੇਰੀ ਚਿੰਤਾ ਕਰਦੀ ਹੋਊਗੀ ਉਹ ਵੀ। ਕੀ ਕਰਾਂ, ਉੱਥੇ ਰਹਿ ਕੇ ਉਹਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਸੋਚਿਆ ਤਾਂ ਇਹੀ ਸੀ ਵੀ ਆਪਦੀ ਜ਼ਿੰਦਗੀ ਖਤਮ ਕਰ ਲਾਂ, ਪਰ ਰੱਬ ਦੇ ਹੁਕਮ ਬਿਨਾਂ ਬੰਦਾ ਆਪਦੀ ਜਾਨ ਵੀ ਨਹੀਂ ਲੈ ਸਕਦਾ।
ਰੀਤ, ਤੁਸੀਂ ਇੱਥੇ ਆ ਕੇ ਬੈਠ ਕੇ ਉੱਪਰ?
ਨਹੀਂ, ਬਸ ਧੁੱਪ ਜਿਹੀ ਸੇਕਦੀ ਸੀਗੀ।
ਚਲੋ ਵਧੀਆ ਹੈ। ਤੁਹਾਡਾ ਮਨ ਤਾਂ ਲੱਗ ਗਿਆ ਵੈਸੇ ਇੱਥੇ?
ਮਨ ਤਾਂ ਕੀ ਆ ਜੀ, ਮਨ ਤਾਂ ਲੱਗ ਹੀ ਜਾਂਦਾ ਹੁੰਦਾ। ਮਨ ਤਾਂ ਲਾਉਣਾ ਪੈਂਦਾ ਨਾਲੇ, ਜਦੋਂ ਹਾਲਾਤ ਹੀ ਇਹੋ ਜਿਹੇ ਹੋਣ, ਹਾਲਾਤਾਂ ਨਾਲ ਤਾਂ ਸਮਝੌਤਾ ਹੀ ਹੋ ਸਕਦਾ, ਤੁਹਾਨੂੰ ਪਤਾ।
ਇਹ ਤਾਂ ਹੈ, ਪਰ ਜਿਹੜਾ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਕਹਿੰਦੇ ਉਹਨੂੰ ਕੌਣ ਬਦਲ ਸਕਦਾ ਹੈ।
ਮੈਂ ਸੋਚਦੀ ਹਾਂ ਵੀ ਮੈਂ ਤੁਹਾਡੇ 'ਤੇ ਕਿੰਨਾ ਕੁ ਟਾਈਮ ਬੋਝ ਬਣ ਕੇ ਰਹੂੰਗੀ, ਹੁਣ ਮੈਨੂੰ ਚਲੇ ਜਾਣਾ ਚਾਹੀਦਾ ਗਾ।
ਲੈ, ਇਹਦੇ 'ਚ ਬੋਝ ਬਣਨ ਵਾਲੀ ਕਿਹੜੀ ਗੱਲ ਹੈਗੀ? ਮੈਂ ਸਮਝ ਸਕਦਾ ਵੀ ਅੱਜ ਤੇਰੇ ਕੀ ਹਾਲਾਤ ਹੈਗੇ। ਇਹ 'ਚ ਮੈਂ ਤੁਹਾਨੂੰ ਕੋਈ ਬੋਝ ਬਣਾ ਕੇ ਥੋੜ੍ਹੀ ਰੱਖ ਰਿਹਾ ਹੈਗਾ ਵੀ ਤੂੰ ਮੇਰੇ ਤੇ ਬੋਝ ਹੈਗੀ। ਮੈਨੂੰ ਤਾਂ ਇਹ ਹੈ ਕਿ ਚੱਲ ਮੇਰੇ ਕਰਕੇ ਤੁਹਾਡੀ ਕੋਈ ਜ਼ਿੰਦਗੀ ਸਾ ਸੁਧਰਦੀ ਹੈ ਤਾਂ ਇੱਦੂ ਚੰਗਾ ਹੋਰ ਕੀ ਹੈਗਾ। ਨਾਲੇ ਤੁਸੀਂ ਕਹਿੰਦੇ ਸੀਗੇ ਵੀ ਤੁਹਾਡੇ ਭੈਣ ਦਾ ਸੁਭਾਅ ਕਿਵੇਂ ਜਿਹਾ ਜਾਂ ਜਾਂ ਉਹ ਤੋਂ ਡਰ ਲੱਗਦਾ। ਵੇਖ ਲਿਆ ਨਾ, ਉਹ ਕਿੰਨੀ ਸਮਝਦਾਰ ਹੈਗੀ, ਪੜ੍ਹੀ ਲਿਖੀ ਹੈ।
ਨਹੀਂ ਨਹੀਂ, ਉਹ ਤਾਂ ਬਹੁਤ ਸਾਊ ਨੇਗੇ, ਵਧੀਆ ਨੇਚਰ ਆ ਉਹਨਾਂ ਦਾ, ਜਮੀ ਤੁਹਾਡੇ ਵਰਗਾ। ਦੋਨੇ ਭੈਣ ਭਾਈ ਬਹੁਤ ਚੰਗੇ ਹੋ। ਜਿਹੜਾ ਮੇਰੇ 'ਤੇ ਐਡਾ ਅਹਿਸਾਨ ਕਰ ਰਹੇ ਹੋ ਤੁਸੀਂ, ਮੈਨੂੰ ਰੱਖ ਰਹੇ ਹੋ ਇੱਥੇ ਆਪਦੇ ਘਰੇ। ਨਾਲੇ ਤੁਹਾਨੂੰ ਪਤਾ ਵੀ ਮੈਂ ਕਿਵੇਂ ਆ, ਕਿਹੜੇ ਹਾਲਾਤਾਂ 'ਚ ਆ, ਫਿਰ ਵੀ ਮੇਰਾ ਸਾਥ ਦੇ ਰਹੇ ਹੋ। ਇਹ ਤਾਂ ਕੋਈ ਵੱਡੇ ਜਿਗਰੇ ਵਾਲਾ ਹੀ ਕਰ ਸਕਦਾ।
ਉਹ ਦੇਖੋ ਜੀ, ਹੁਣ ਪਹਿਲਾਂ ਅਸੀਂ ਵੀ ਤੁਹਾਡੇ ਵਾਂਗੂ ਹਾਲਾਤਾਂ ਨਾਲ ਲੜੇ ਹੋਏ ਹੈਗੇ। ਇਹ ਗੱਲ ਵੱਖ ਹੈ ਵੀ ਤੁਸੀਂ ਨਸ਼ੇ ਦੀ ਦਲਦਲ 'ਚੋਂ ਅਤੇ ਅਸੀਂ ਗਰੀਬੀ ਦੇ 'ਚ ਸੀਗੇ। ਮਾਂ ਬਾਪ ਤਾਂ ਛੋਟੀ ਉਮਰੇ ਚੱਲ ਗਏ ਸੀਗੇ, ਪਰ ਆਪਦੇ ਆਪ ਨੂੰ ਅਸੀਂ ਕਿਵੇਂ ਸੰਭਾਲਿਆ ਇਹ ਸਿਰਫ ਅਸੀਂ ਜਾਣਦੇ ਹਾਂ। ਅਤੇ ਅੱਜ ਤੁਹਾਡੇ ਹਾਲਾਤ ਵੇਖ ਕੇ ਅਸੀਂ ਸਮਝ ਸਕਦੇ ਹਾਂ ਵੀ ਤੁਹਾਡੇ 'ਤੇ ਕੀ ਬੀਤਦੀ ਹੋਊਗੀ।
ਸੱਚੀ ਮੈਂ ਤਾਂ ਨਾ ਐਂ ਸੋਚਦੀ ਹਾਂ ਵੀ ਮੈਂ ਇਹੋ ਜਿਹੀ ਜ਼ਿੰਦਗੀ ਜਿਉਂ ਕੇ ਕਰਨਾ ਕੀ ਆ।
ਤੁਸੀਂ ਐਂ ਕਿਉਂ ਸੋਚਦੇ ਹੋ ਵੀ ਤੁਹਾਡੀ ਜ਼ਿੰਦਗੀ ਐਵੇਂ ਹੀ ਰਹੂਗੀ? ਜੇ ਤੁਸੀਂ ਸੁਧਾਰਨਾ ਚਾਹੋ ਤਾਂ ਇਹ ਸੁਧਰ ਵੀ ਜਾਊਗੀ। ਟਾਈਮ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ, ਪਰ ਕਹਿੰਦੇ ਹੁੰਦੇ ਵੀ ਹਾਲਾਤ ਸਾਰੀ ਉਮਰ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ। ਅੱਜ ਮਾੜੇ ਆ ਤਾਂ ਕੱਲ੍ਹ ਨੂੰ ਚੰਗੇ ਵੀ ਆਉਣੇ, ਜੇ ਅੱਜ ਚੰਗੇ ਆ ਤਾਂ ਕੱਲ੍ਹ ਨੂੰ ਮਾੜੇ ਵੀ ਆਉਣੇ ਨੇ। ਇਹ ਉਤਾਰ ਚੜ੍ਹਾਅ ਤਾਂ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ। ਕਿਸੇ ਇੱਕ ਗੱਲ ਨੂੰ ਲੈ ਕੇ ਬਾਹਲਾ ਟਾਈਮ ਸੋਚੀਦਾ ਨਹੀਂ ਹੁੰਦਾ। ਕਹਿੰਦੇ ਹੁੰਦੇ ਆ ਨਾ ਵੀ ਇੱਕ ਗੱਲ 'ਤੇ ਆਪਾਂ ਵਾਰੀ-ਵਾਰੀ ਹੱਸ ਨਹੀਂ ਸਕਦੇ, ਤਾਂ ਉਵੇਂ ਇੱਕ ਗੱਲ ਨੂੰ ਲੈ ਕੇ ਵਾਰੀ-ਵਾਰੀ ਰੋਣਾ ਵੀ ਨਹੀਂ ਚਾਹੀਦਾ।
ਇੱਕ ਗੱਲ ਸੋਚ ਸੋਚ ਕੇ ਨਾ ਮੇਰਾ ਬਹੁਤ ਜ਼ਿਆਦਾ ਦਿਮਾਗ ਖਰਾਬ ਹੁੰਦਾ ਵੀ ਮੇਰੇ ਘਰ ਵਾਲਾ ਕਹਿੰਦਾ ਹੁੰਦਾ ਸੀ ਵੀ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੇਰੀ ਖੁਸ਼ੀ ਲਈ ਕੁਛ ਵੀ ਕਰ ਸਕਦਾ। ਪਰ ਉਹਨੇ ਮੇਰੀ ਆਹ ਇੱਕ ਗੱਲ ਸੁਣ ਕੇ ਮੈਨੂੰ ਘਰੋਂ ਕੱਢਤਾ। ਨਾਲੇ ਉਹਨੂੰ ਪਤਾ ਸੀ ਕਿ ਮੇਰੀ ਮਾਂ ਇਕੱਲੀ ਆ, ਰੰਡੀ ਤੀਵੀਂ, ਉਹਨੇ ਮੈਨੂੰ ਬਹੁਤ ਔਖਾ ਪਾਲਿਆ, ਪੜ੍ਹਾਇਆ, ਵਿਆਹਿਆ। ਇੰਨੇ ਗਰੀਬ ਆ ਸੀ, ਉਹਨੂੰ ਇੱਕ ਵਾਰੀ ਵੀ ਨਹੀਂ ਆਇਆ ਹੈਗਾ ਵੀ ਇਹ ਕਿੱਥੇ ਧੱਕੇ ਖਾਊਗੀ। ਉਹ ਪਿਆਰ ਕਿੱਥੇ ਗਿਆ ਫਿਰ?
ਸ਼ਾਇਦ ਕਈ ਵਾਰੀ ਬੰਦਾ ਕੋਈ ਇਹੋ ਜਿਹਾ ਗਲਤ ਕਦਮ ਚੱਕ ਲੈਂਦਾ ਹੁੰਦਾ ਹੈਗਾ ਜਿਹਦਾ ਉਹਨੂੰ ਬਾਅਦ 'ਚ ਪਛਤਾਵਾ ਹੁੰਦਾ ਹੈ। ਸ਼ਾਇਦ ਉਹਨੇ ਵੀ ਇਹੀ ਗਲਤ ਕਦਮ ਚੱਕਿਆ ਹੋਵੇ। ਪਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹਦਾ ਇਹ ਪਿਆਰ ਕਿੱਥੇ ਗਿਆ, ਤੁਸੀਂ ਇਹ ਵੀ ਤਾਂ ਦੇਖੋ ਨਾ, ਜਿਹੜਾ ਕਿਸੇ ਨੂੰ ਮਤਲਬ ਲਈ ਰੱਖਦਾ ਹੁੰਦਾ ਹੈਗਾ ਨਾ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਤੁਸੀਂ ਕਿਤੇ ਆਵੋ, ਕਿਤੇ ਜਾਵੋ, ਕੁਛ ਖਾਓ ਪੀਓ, ਜਾਂ ਤੁਸੀਂ ਉਹਦੀ ਪਿੱਠ ਪਿੱਛੇ ਕੁਛ ਵੀ ਕਰੋ, ਮਤਲਬੀ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਫਰਕ ਉਹ ਬੰਦੇ ਨੂੰ ਪੈਂਦਾ ਹੁੰਦਾ ਜਿਹੜਾ ਸੱਚਾ ਪਿਆਰ ਕਰਦਾ ਹੁੰਦਾ। ਸ਼ਾਇਦ ਉਹਨੇ ਤਾਂ ਹੀ ਇੰਨਾ ਗੁੱਸੇ ਦੇ ਵਿੱਚ ਕਦਮ ਚੱਕਿਆ ਹੋਵੇ, ਕਿਉਂਕਿ ਉਹ ਤੁਹਾਡੇ ਤੋਂ ਇਹ ਚੀਜ਼ ਐਕਸੈਪਟ ਨਹੀਂ ਸੀ ਨਾ ਕਰਦਾ ਵੀ ਤੁਸੀਂ ਵੀ ਕਦੇ ਉਹਦੇ ਨਾਲ ਇਹੋ ਜਿਹਾ ਕੁਛ ਕਰੋਗੇ ਜਾਂ ਉਹਦੇ ਤੋਂ ਇਹ ਗੱਲ ਦਾ ਲੁਕੋ ਰੱਖੋਗੇ। ਕੀ ਪਤਾ ਹੈ।
ਪਰ ਜੇ ਉਹ ਚਾਹੁੰਦਾ, ਉਹ ਮੈਨੂੰ ਸੁਧਾਰ ਸਕਦਾ ਸੀ ਨਾ। ਇੱਕ ਗਲਤੀ ਦੀ ਐਡੀ ਵੱਡੀ ਸਜ਼ਾ। ਗਲਤੀਆਂ ਇਨਸਾਨ ਕਰਦਾ, ਨਾ ਕਿ ਜਾਨਵਰ। ਬੰਦੇ ਨੂੰ ਐਵੇਂ ਥੋੜ੍ਹਾ ਗਲਤੀਆਂ ਦਾ ਪੁਤਲਾ ਕਿਹਾ ਜਾਂਦਾ।
ਮੰਨਿਆ ਵੀ ਉਹਨੇ ਗਲਤੀ ਕੀਤੀ ਹੋਣੀ ਹੈ, ਪਰ ਤੁਹਾਨੂੰ ਕੀ ਲੱਗਦਾ ਉਹਨੂੰ ਪਛਤਾਵਾ ਨਹੀਂ ਹੋਊ ਇਸ ਚੀਜ਼ ਦਾ? ਪਛਤਾਵਾ ਜ਼ਰੂਰ ਹੁੰਦਾ ਬੰਦੇ ਨੂੰ।
ਬਾਅਦ 'ਚ ਪਛਤਾਏ ਦਾ ਕੀ ਫਾਇਦਾ? ਜੇ ਤੁਸੀਂ ਮੈਨੂੰ ਨਾ ਲੈ ਕੇ ਆਉਂਦੇ ਤਾਂ ਮੈਂ ਤਾਂ ਆਪਦੀ ਜਾਨ ਗਵਾਤੀ ਸੀ। ਫਿਰ ਉਹਨੇ ਪਛਤਾਵਾ ਕਰਕੇ ਕੀ ਕਰਨਾ ਸੀ, ਮੈਨੂੰ ਮੋੜ ਲਿਆਉਂਦਾ।
ਚਲੋ ਕੋਈ ਗੱਲ ਨਹੀਂ, ਐਵੇਂ ਇਹਨਾਂ ਗੱਲਾਂ ਕਰਕੇ ਆਪਦੇ ਮਨ ਕਿਉਂ ਦੁਖੀ ਕਰਨਾ ਹੈ। ਤੁਸੀਂ ਬਸ ਇਸ ਗੱਲ ਬਾਰੇ ਸੋਚੋ ਕਿ ਤੁਸੀਂ ਇਹ ਨਸ਼ੇ ਤੋਂ ਖਹਿੜਾ ਕਿਵੇਂ ਛੁਡਾਉਣਾ ਹੈ। ਜੇ ਸਾਥ ਦਿਓਗੇ ਸਾਡਾ ਤਾਂ ਛੇਤੀ ਛੁੱਟ ਜਾਣਾ ਹੈਗਾ, ਜੇ ਆਪਦੇ ਮਨ ਨੂੰ ਹੀ ਨਾ ਸਮਝਾਓਗੇ ਤਾਂ ਇਹਦੇ 'ਚ ਹੋਰ ਜ਼ਿਆਦਾ ਡੂੰਘੇ ਖੁੱਭਦੇ ਜਾਓਗੇ ਤੁਸੀਂ।
ਹੁਣ ਤਾਂ ਤੁਹਾਨੂੰ ਪਤਾ ਹੀ ਆ ਕਿੰਨੇ ਦਿਨ ਹੋ ਗਏ। ਮੈਨੂੰ ਨਹੀਂ ਪਤਾ, ਉਹ ਤੁਹਾਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਤੁਸੀਂ ਮੈਨੂੰ ਕੀ ਦੇ ਰਹੇ ਹੋ।
ਪਰ ਤੋੜ ਜ਼ਰੂਰ ਲੱਗਦੀ ਆ। ਸੱਚੀ ਸਹੁੰ ਲੱਗੇ, ਮੈਂ ਕਦੇ ਕਦਮ ਬਾਹਰੇ ਨਹੀਂ ਪੱਟਿਆ, ਨਾ ਮੈਂ ਨਸ਼ਾ ਕੀਤਾ।
ਫਿਰ ਤੁਸੀਂ ਸਾਡੇ 'ਤੇ ਵੀ ਇੰਨਾ ਕੁ ਭਰੋਸਾ ਰੱਖੋ ਨਾ ਵੀ ਅਸੀਂ ਤੁਹਾਡਾ ਨਸ਼ਾ ਜ਼ਰੂਰ ਛੁਡਵਾ ਦਾਂਗੇ, ਅਤੇ ਤੁਸੀਂ ਇਸ ਨਸ਼ੇ ਦਾ ਅੱਗੇ ਤੋਂ ਪਿੱਛਾ ਵੀ ਨਹੀਂ ਕਰਨਾ। ਕਹਿੰਦੇ ਕਿਉਂਕਿ ਕਹਿੰਦੇ ਹੁੰਦੇ ਨਾ ਵੀ ਦੁੱਖ ਵੀ ਉਹੀ ਚੀਜ਼ ਦਿੰਦੀ ਹੁੰਦੀ ਹੈ ਜਿਹਦਾ ਆਪਾਂ ਪਿੱਛਾ ਕਰਦੇ ਹੁੰਦੇ ਹਾਂ, ਅਤੇ ਜਦੋਂ ਉਹ ਦੂਰ ਹੋਣ ਲੱਗਦੀ ਹੁੰਦੀ ਹੈ। ਜਿਵੇਂ ਜਿਵੇਂ ਆਹ ਤੁਹਾਡੇ ਤੋਂ ਨਸ਼ਾ ਦੂਰ ਹੋਊਗਾ, ਉਵੇਂ ਉਵੇਂ ਤੁਹਾਨੂੰ ਇਸ ਚੀਜ਼ ਦੀ ਤੋੜ ਲੱਗੂਗੀ, ਤੁਹਾਡਾ ਵਾਰੀ ਵਾਰੀ ਨਸ਼ਾ ਕਰਨ ਨੂੰ ਜੀਅ ਕਰੂਗਾ, ਪਰ ਇੱਕ ਹੱਦ 'ਤੇ ਜਾ ਕੇ ਇਹਦੀ ਤੋੜ ਵੀ ਲੱਗਣੋਂ ਹਟ ਜਾਣੀ ਹੈ।
ਨਹੀਂ, ਜਿੰਨੀ ਮਰਜ਼ੀ ਤੋੜ ਲੱਗੀ ਜਾਵੇ, ਮੈਂ ਆਪਣੇ ਆਪ ਨੂੰ ਕੰਟਰੋਲ ਕਰ ਲੈਂਦੀ ਹਾਂ, ਪਰ ਮੈਂ ਨਸ਼ਾ ਨਹੀਂ ਕਰਦੀ ਹੁਣ।
ਬਹੁਤ ਚੰਗੀ ਗੱਲ ਹੈਗੀ ਜੇ ਤੁਸੀਂ ਇਹ ਸੋਚ ਰੱਖਦੇ ਹੋ।
ਮੈਂ ਤਾਂ ਕਹਿੰਦੀ ਹਾਂ ਜਿਹੜੇ ਨਸ਼ੇ ਕਰਦੇ ਆ, ਜੇ ਉਹ ਆਪਣੇ ਮਨ 'ਤੇ ਕੰਟਰੋਲ ਕਰਨ ਤਾਂ ਸਾਰਾ ਕੁਛ ਹੋ ਸਕਦਾ। ਦੁਨੀਆ 'ਚ ਇਹੋ ਜਿਹਾ ਕੁਛ ਵੀ ਨਹੀਂ ਹੈਗਾ ਜਿਹਨੂੰ ਆਪਾਂ ਨਹੀਂ ਕਰ ਸਕਦੇ।
ਉਹ ਸਹੀ ਗੱਲ ਹੈ।
ਤੁਸੀਂ ਕੋਈ ਨਾ ਬੈਠੋ, ਮੈਂ ਤੁਹਾਡੇ ਲਈ ਚਾਹ ਪਾਣੀ ਬਣਾਵਾਂ।
ਹਾਂ, ਕੋਈ ਗੱਲ ਨਹੀਂ, ਤੁਸੀਂ ਬਣਾ ਲਓ, ਨਾਲੇ ਤੁਸੀਂ ਪੀ ਲਿਓ। ਇਸ ਕੁੜੀ ਦੀਆਂ ਗੱਲਾਂ ਤੋਂ ਲੱਗਦਾ ਤਾਂ ਹੈਗਾ ਗਾ ਵੀ ਇਹਨੇ ਆਪਦੇ ਮਨ ਨੂੰ ਸਮਝਾ ਲਿਆ, ਹੌਲੀ ਹੌਲੀ ਨਸ਼ਾ ਛੱਡ ਦੂਗੀ। ਜੇ ਛੱਡ ਦੂਗੀ ਤਾਂ ਚੰਗੀ ਰਹੂਗੀ, ਇੱਕ ਦੇ ਨਾਲ ਤਿੰਨ ਤਿੰਨ ਜਾਨਾਂ ਬਚ ਰਹਿਣਗੀਆਂ।
ਦੇਖੀ ਇਹਨੂੰ ਕੀ ਹੋ ਗਿਆ, ਮੈਨੂੰ ਲੱਗਦਾ ਇਹਨੂੰ ਚਿੱਟੇ ਦੀ ਤੋੜ ਲੱਗ ਰਹੀ ਹੈਗੀ, ਤਾਂ ਹੀ ਐਂ ਕਰੀ ਜਾਂਦੀ ਆ, ਕਿਵੇਂ ਤੜਫੀ ਜਾਂਦੀ ਹੈਗੀ ਦੇਖੀ। ਵੀਰੇ ਨੇ ਕਿਹਾ ਸੀ ਹਾਂ, ਜਦੋਂ ਇਹ ਐਂ ਕਰੇ ਅੱਚ ਵੀ ਜੀ, ਰਸੋਈ 'ਚ ਦਵਾਈ ਪਈ ਆ, ਇਹਨੂੰ ਉਹ ਦਿੰਨੀ ਆ ਦੁੱਧ 'ਚ ਪਾ ਕੇ, ਵਿਚਾਰੀ ਬਿੰਦ ਸੌਂ ਜੂਗੀ। ਕੀ ਰੱਬਾ, ਕੀ ਰੋਗ ਲਾਤਾ ਤੂੰ ਇਹਨੂੰ।